ਲੈ ਦੇਖ।
ਕੀ ਕਰ ਰਹੀ ਹੈ? ਸਾਰਾ ਦਿਨ ਰਸੋਈ 'ਚ ਹੀ ਵੜੀ ਰਿਹਾ ਕਰ, ਹੋਰ ਵੀ ਕਿਸੇ ਪਾਸੇ ਧਿਆਨ ਮਾਰ ਲਿਆ ਕਰ ਕਿਤੇ।
ਹੋਰ ਕਿੱਧਰ ਮਾਰਾਂ, ਤੂੰ ਦੱਸ ਦੇ ਮੈਨੂੰ।
ਨਾ ਹੁਣ ਇੱਥੇ ਹੀ ਖੜੀ ਰਹੇਂਗੀ? ਉਹ ਕਿੱਧਰ ਹੈ?
ਵੀ ਮੈਨੂੰ ਕਿਹੜਾ ਉਹ ਦੱਸ ਕੇ ਜਾਂਦਾ ਵੀ ਕਿੱਥੇ ਜਾਂਦਾ ਕਿੱਥੇ ਨਹੀਂ ਜਾਂਦਾ। ਮੇਰੇ ਤਾਂ ਉਹ ਗਾਹਾਂ ਪੱਲੇ ਨਾਲ ਬੰਨਿਆ ਹੋਇਆਗਾ।
ਨਾ ਦੱਸ ਕੇ ਨਹੀਂ ਗਿਆ ਕਿਤੇ? ਆਉਂਦਾ ਤਾਂ ਨਹੀਂ, ਧਿਆਨ ਵੀ ਮਾਰ ਲਈ।
ਨਹੀਂ ਆਉਂਦਾ ਵੇ, ਉਹਨੇ ਇੱਥੇ ਘਰੇ ਦੱਸ ਕੀ ਬੜੇਵੇਂ ਲਾਉਣਾ ਆਉਣਾ ਆ, ਉਹਦਾ ਨਹੀਂ ਘਰੇ ਦਿਲ ਲੱਗਦਾ।
ਅੱਛਾ, ਫਿਰ ਜਾਣਾ ਨਹੀਂ ਬਾਜ਼ਾਰ? ਅੱਜ ਫਿਲਮ ਨਾ ਦੇਖ ਕੇ ਆਈਏ?
ਅੱਛਾ, ਹੁਣ ਮੈਨੂੰ ਫਿਲਮ ਦਿਖਾ ਕੇ ਲੈ ਕੇ ਆਵੇਂਗਾ ਹੈ?
ਚੱਲ ਚੱਲਦੇ ਆ, ਮੇਰਾ ਤਾਂ ਆਪ ਜੀ ਕਰ ਰਿਹਾ, ਮੈਂ ਫਿਲਮ ਦੇਖ ਆਈਏ।
ਫਿਲਮ ਦੇ ਨਾਲ ਨਾਲ ਹੋਰ ਕੀ ਦਵੋਗੇ, ਐਂ ਵੀ ਦੱਸ ਦਿਓ ਮੈਨੂੰ।
ਜਾਣਦੇ ਤੂੰ ਜਾਣਦੇ ਨਾ ਛੇੜਿਆ ਕਰ ਮੈਨੂੰ।
ਬੇ ਮੈਂ ਛੇੜਦੀ ਨਹੀਂ, ਮੈਂ ਪਤਾ ਤੈਨੂੰ ਕੀ ਕਹਿਨੀ ਆ, ਮੈਂ ਨਾ ਇੱਕ ਸੋਨੇ ਦੀ ਨੱਥ ਲੈਣੀ ਆ।
ਹੂੰ। ਅੱਛਾ, ਨੱਥ ਨਹੀਂ, ਨੱਥ ਵਾਲੇ ਤਾਂ ਅਜੇ ਪੈਸੇ ਆਏ ਨਹੀਂ ਹੈਗੇ।
ਹਾਂ।
ਐ ਕਰੀ ਚੱਲ ਕੋਕਾ ਲੈ ਲਈ।
ਨਾ ਨਾ ਨਾ, ਮੈਂ ਨਹੀਂ ਕੋਕਾ ਕਾਕਾ ਲੈਣਾ।
ਉਹ ਵੱਡਾ ਲੈ ਲਈ। ਵੱਡਾ ਦੇ ਦੂੰਗਾ ਤੈਨੂੰ ਕੋਕਾ।
ਟਲ ਜਾ ਟਲ ਜਾ ਟਲ ਜਾ, ਸਭ ਜਾਣਦੀ ਆ ਮੈਂ ਤੇਰੀਆਂ ਚਲਿੱਤਰੀਆਂ ਨੂੰ।
ਹੂੰ ਹੂੰ ਹੂੰ। ਲੈ ਚੱਲ ਨੱਥ ਲੈ ਲਈ, ਨੱਥ ਲੈ ਲਈ, ਨੱਥ ਲੈ ਲਈ।
ਦੇਖ ਕਿਵੇਂ ਠਰਕ ਭੋਰਦਾ।
ਹੋਰ ਦੱਸ।
ਹਾਂ।
ਪੈਸੇ ਵਾਧੂ ਨੇ ਆਪਣੇ ਕੋਲ, ਠੇਕਾ ਐਤਕੀ ਫੇਰ ਮੈਂ ਨਾਲ ਦੀ ਨਾਲ ਲਿਆਇਆ।
ਵੇ ਊਂ ਤਾਂ ਤੂੰ ਮੈਨੂੰ ਐਂ ਕਹਿੰਦਾ ਰਹਿਣਾ ਕਿਰਨਾ ਆਏ ਆ ਮੇਰੇ ਸਾਹਾਂ 'ਚ ਸਾਹ ਭਰ, ਜਦੋਂ ਮੈਂ ਤੇਰੀ ਸਾਰੀ ਗੱਲ ਮੰਨਦੀ ਆ ਫਿਰ ਤੂੰ ਮੇਰੀ ਗੱਲ ਕਿਉਂ ਨਹੀਂ ਮੰਨਦਾ?
ਉਹ ਤੈਨੂੰ ਕਹਿ ਤਾਂ ਦਿੱਤਾ ਵੀ ਕਰਵਾ ਦੂੰਗਾ, ਨੱਥ ਕਰਵਾ ਦੂੰਗਾ। ਹੋਰ ਦੱਸ।
ਨੱਥ ਤਾਂ ਕਰਵਾ ਦੀ, ਤੇ ਜਿਹੜੀ ਤੇਰੀ ਜ਼ਮੀਨ ਆਉਂਦੀ ਆ ਅੱਧੀ ਉਹ ਵੀ ਮੇਰੇ ਨਾਲ ਲਵਾ ਦੀ।
ਦੇਖ ਕਿਰਨਾ, ਉਹ ਤਾਂ ਨਾ ਹਜੇ ਮੈਂ ਠਹਿਰ ਕੇ ਲਵਾਉਂ ਤੇਰੇ ਨਾਲ, ਮੈਂ ਆਪੇ ਕਰਾ ਦੂੰਗਾ, ਉਹਦੀ ਟੈਨਸ਼ਨ ਨਾ ਲੈ ਤੂੰ।
ਅੱਛਾ।
ਹੂੰ।
ਨਾ ਮੈਂ ਤੈਨੂੰ ਐਂ ਕਹਿੰਦੀ ਆ ਵੀ ਫਿਰ ਇਹਦੇ ਵਾਲਾ ਆਪਾਂ ਮੈਂ ਕਹਿੰਦੀ ਆ ਕੰਡਾ ਕੱਢ ਹੀ ਦਿੰਦੇ ਆ, ਇਹ ਤਾਂ ਨਾ ਕੰਮ ਦਾ ਨਾ ਕਾਰ ਦਾ।
ਉਹ ਚੱਲ ਦੋ ਰੋਟੀਆਂ ਖਾਂਦਾ, ਤੇਰੇ ਕਿਹੜਾ ਪੈਰ ਪੈਰ ਦੱਬਦਾ ਉਹ ਹੈ? ਖਾਈ ਜਾਣ ਤੇ ਦੋ ਰੋਟੀਆਂ, ਆਪਣਾ ਕੰਮ ਚੱਲੀ ਜਾਂਦਾ ਘਰ ਦਾ ਹੈ।
ਨਾ ਦੱਬੂ ਦੱਬੂ ਵੀ ਕਿਵੇਂ ਜਦੋਂ ਤੂੰ ਦੱਬਣ ਵਾਲਾ ਬੈਠਾਂਗਾ।
ਚੱਲ ਕੋਈ ਨਹੀਂ, ਮੈਂ ਜਾਂਦਾ ਮਾੜਾ ਜਿਹਾ ਡੰਗਰਾਂ ਵਾਲੇ ਚ, ਜੇ ਆਉਣਾ ਹੈ ਤਾਂ ਉੱਥੇ ਆ ਜੀ ਫਿਰ।
ਅੱਛਾ
ਕੱਖ ਕੰਡਾ ਪਵਾ ਦੀ ਮੇਰੇ ਨਾਲ, ਹੋਰ ਕੀ ਹੈ।
ਚੱਲ ਠੀਕ ਹੈ ਠੀਕ ਹੈ ਠੀਕ ਹੈ, ਪਵਾਈ ਆਊਂ ਮੈਂ ਕੱਖ ਕੰਡੇ। ਦੇਖ ਤਾਂ ਸਹੀ ਜਿਵੇਂ ਅੱਗੇ ਮੈਂ ਉਧਰ ਕੱਖ ਕੰਡੇ ਪਾਉਣੀ ਜਾਂਦੀ ਆ, ਇਹ ਵੀ ਨਾ ਬਸ ਜਾਣ ਜਾਣ ਕੇ ਮੂੰਹੋਂ ਸਵਾਦ ਲੈਂਦਾ ਰਹਿੰਦਾ ਮੇਰੇ ਕੋਲੋਂ। ਲੈ ਆ ਬੈਠੇ ਨੇਗੇ।
ਉਹ ਕੀ ਹੋ ਗਿਆ?
ਲੈ ਹੋਣਾ ਕੀ ਹੈਗਾ, ਮੈਂ ਨਾ ਤੁਹਾਨੂੰ ਐਂ ਕਹਿੰਦੀ ਸੀ, ਤੁਸੀਂ ਕੀ 24 ਘੰਟੇ ਇਹਦੇ ਵਿੱਚ ਨਾ ਉਂਗਲਾਂ ਜਿਹੀਆਂ ਮਾਰੀ ਜਾਂਦੇ ਹੁੰਦੇ ਹੋ, ਕਦੇ ਮੇਰੇ ਵੱਲ ਵੀ ਪਿਆਰ ਨਾਲ ਦੇਖ ਲਿਆ ਕਰੋ।
ਓ ਯਾਰ ਬੋਲੀਆਂ ਤੂੰ ਇਹੋ ਜਿਹੀਆਂ ਗੱਲਾਂ ਨਾ ਕਰਿਆ ਕਰ ਮਤਲਬ ਇਹ।
ਲੈ ਜੀ ਮੇਰੀ ਗੱਲ ਸੁਣੋ, ਜਿਵੇਂ ਹੁਣ ਮੈਨੂੰ ਹਰ ਇੱਕ ਜਨਾਨੀ ਆ ਕੇ ਕਹਿ ਦਿੰਦੀ ਆ ਵੀ ਤੁਹਾਡੇ ਬੱਚਾ ਨਹੀਂ ਹੋਇਆ, ਤੁਹਾਡੇ ਬੱਚਾ ਨਹੀਂ ਹੋਇਆ, ਤੇ ਤੁਹਾਨੂੰ ਨਹੀਂ ਕੋਈ ਬੰਦਾ ਕਹਿੰਦਾ ਹੈਗਾ?
ਹੂੰ। ਹੂੰ ਹੂੰ। ਓਏ ਹੋ ਜਾਊਗਾ ਯਾਰ ਆਪੇ ਜਦੋਂ ਹੋਣਾ ਹੋਇਆ।
ਲੈ ਐਂ ਕਿਵੇਂ ਹੋ ਜਾਊਗਾ? ਮੈਨੂੰ ਤਾਂ ਸਮਝ ਨਹੀਂ ਆਉਂਦੀ ਤੁਹਾਡੀ।
ਆਪ ਹੀ ਹੋ ਜਾਊਗਾ ਜਿੱਦਣ ਹੋਣਾ ਹੋਇਆ, ਇਹ ਚ ਕੀ ਗੱਲ ਹੈ।
ਪਹਿਲਾਂ ਤਾਂ ਨਾ ਤੁਹਾਨੂੰ ਮੇਰੀ ਸਹੁੰ ਲੱਗੇ, ਪਹਿਲਾਂ ਫੋਨ ਸਾਈਡ ਤੇ ਕਰਕੇ ਰੱਖੋ।
ਉਹ ਯਾਰ ਰੱਖਦਾ ਯਾਰ, ਤੂੰ ਮੇਰੇ ਲਵੇ ਇੰਨਾ ਕਿਉਂ ਲੱਗਦੇ ਐ? ਉਹ ਤਾਂ ਜਿੱਥੋਂ ਦਵਾਈਆਂ ਲਵਾਉਂਦੀ ਸੀ ਉਹਦੇ ਲਵੇ ਲੱਗ ਜਾ।
ਅੱਛਾ, ਇੰਨਾ ਤਾਂ ਤੁਹਾਡੇ ਰੜਕਦਾਗਾ ਵੀ ਉਹ ਤੋਂ ਦਵਾਈ ਲਵਾਈ ਹੈਗੀ। ਜੇ ਤੂੰ ਮੇਰੇ ਲਵੇ ਨੂੰ ਲੱਗੇ ਤਾਂ ਫਿਰ ਮੈਂ ਉਹਨੂੰ ਕਾਹਤੋਂ ਲਾਵਾਂ?
ਬਸ ਮੇਰੇ ਲਵੇ ਨਾ ਲੱਗਿਆ ਕਰ। ਮੈਨੂੰ ਹੂੰ।
ਨਾ ਮੇਰੀ ਗੱਲ ਤਾਂ ਸੁਣ ਲਓ, ਪਿਆਰ ਨਾਲ ਤਾਂ ਬੋਲ ਪਓ ਇੱਕ ਵਾਰ।
ਮੈਨੂੰ ਬਸ ਮੈਨੂੰ ਨੀ ਲੋੜ ਹੈ।
ਲੋੜ ਨਹੀਂ ਤੈਨੂੰ ਮੇਰੀ?
ਨਾ।
ਠੀਕ ਹੈ, ਫਿਰ ਮੈਂ ਵੀ ਨਹੀਂ ਤੇਰੇ ਕੋਲੇ ਆਇਆ ਕਰਨਾ।
ਨਾ।
ਅੱਛਾ, ਤੂੰ ਤਾਂ ਕਹਿਣਾ ਹੀ ਹੈਗਾ ਵੀ ਨਾ ਮੇਰੇ ਕੋਲੇ ਆਵੇ। ਪਹਿਲਾਂ ਮੈਨੂੰ ਐਂ ਦੱਸ, ਕੋਈ ਬਾਹਰ ਤਾਂ ਨਹੀਂ ਫਸਾ ਰੱਖੀ ਤੈਂ?
ਕੋਈ ਨਹੀਂ ਮੈਂ ਬਤਾ ਰੱਖੀ।
ਕੀ ਪਤਾ ਹੁੰਦਾ, ਕਹਿੰਦੇ ਹੁੰਦੇ ਆ ਬੰਦਾ ਤੇ ਘੋੜਾ ਕਦੇ ਬੁੜੇ ਨਹੀਂ ਹੁੰਦੇ ਹੈਗੇ, ਕਦੇ ਨਾ ਕਦੇ ਦੇਖ ਕੇ ਤਾਂ ਬੰਦੇ ਦਾ ਮਨ ਪਿਘਲ ਹੀ ਜਾਂਦਾਗਾ।
ਕੋਈ ਨਾ ਫਿਰ ਹੋਣੀ ਸਹੀ ਹੋਣੀ, ਤੂੰ ਕੀ ਕਰਨਾ।
ਨਾ ਵੀ ਉਹ ਤੈਨੂੰ ਜ਼ਿਆਦਾ ਸਵਾਦ ਦਿੰਦੀਆਂ ਨੇ ਜਿਹੜੇ ਮੇਰੇ 'ਚ ਨਹੀਂ ਕੁਛ ਹੈਗਾ। ਤੂੰ ਮੈਨੂੰ ਪਿਆਰ ਨਾਲ ਬੋਲ ਪਾ।
ਤੇਰੇ 'ਚ ਕੁਛ ਨਹੀਂ ਹੈਗਾ।
ਚਲ ਠੀਕ ਆ, ਤੂੰ ਤਾਂ ਨਾ 24 ਘੰਟੇ ਮੈਨੂੰ ਇਹੀ ਗੱਲ ਦਾ ਰੱਟਾ ਲਾਈ ਰੱਖ ਦਾਂਗਾ, ਮੇਰੇ ਕੋਲੇ ਨਾ ਆ, ਮੇਰੇ ਕੋਲ ਨਾ ਆ।
ਬਸ।
ਫਿਰ ਜਦੋਂ ਨਾ ਉਹਨੂੰ ਮੈਂ ਕਹਿੰਦੀ ਆ, ਦੇਖ ਲਾ, ਉਹ ਅੱਧ ਬੋਲ ਦੇ ਵਿੱਚ ਮੇਰੇ ਨਾਲ ਖੜ ਜਾਂਦਾ। ਜੇ ਮੈਂ ਕਹਿੰਦੀ ਆ ਸੂਟ ਲੈਣ ਤਾਂ ਸੂਟ ਲੈਣ ਚਲਿਆ ਜਾਂਦਾ। ਫਿਰ ਐ ਤੜਫਿਆ ਜਿਹਾ ਨਾ ਕਰ।
ਕੋਈ ਨਹੀਂ ਤੜਫਦਾ ਮੈਂ।
ਚੱਲ ਕੋਈ ਨਾ, ਹੈ ਤਾਂ ਤੇਰਾ ਭਰਾ ਹੀ ਆ, ਉਹ ਵੀ ਵੱਡਾ।
ਉਹ ਚੱਲ ਠੀਕ ਹੈ ਯਾਰ।
ਮੇਰਾ ਤਾਂ ਐਂ ਦਿਲ ਕਰਦਾ ਵੀ ਆਪਾਂ ਨਾ ਹੁਣ ਅਗਲੇ ਸਾਲ ਲੋਹੜੀ ਵੰਡ ਹੀ ਦਈਏ।
ਕੋਈ ਨਾ, ਜਦੋਂ ਹੋਇਆ ਵੰਡ ਦਾਂਗੇ।
ਮੇਰੀ ਗੱਲ ਤਾਂ ਸੁਣ ਲਓ, ਹਾਂ ਚ ਹਾਂ ਤਾਂ ਮਿਲਾ ਦਿਆ ਕਰੋ ਨਾ। ਕਹਿੰਦੇ ਹੁੰਦੇ ਜੇ ਆਪਾਂ ਸੁਪਨੇ ਸੋਚਾਂਗੇ ਤਾਂ ਹੀ ਵੱਡੇ ਹੋਣਗੇ। ਮੈਂ ਤੁਹਾਨੂੰ ਐਂ ਕਹਿੰਦੀ ਸੀ, ਦੇਖਿਓ ਐਕੀ ਨਾ ਆਪਣੇ ਆਹ ਤਾਏ ਦੇ ਦੇਖ ਲਾ ਪੋਤਾ ਨਹੀਂ ਹੋਇਆ ਹੈਗਾ। ਮੇਰਾ ਵੀ ਦਿਲ ਕਰਦਾ ਦੇਖਿਓ ਵੀ ਆਪਣੇ ਵੀ ਲੋਹੜੀ ਆਵੇ, ਤੇ ਤੁਸੀਂ ਤਾਂ ਮੇਰੀ ਗੱਲ ਮੰਨਦੇ ਹੀ ਨਹੀਂ ਹੈਗੇ।
ਉਹ ਯਾਰ ਕੋਈ ਨਾ ਯਾਰ, ਤੂੰ ਬਸ ਬਾਹਰ ਜਾ ਯਾਰ, ਉਰੇ ਨਾ ਬੈਠ ਮੇਰੇ ਲਵੇ।
ਕਿਉਂ ਕਿਉਂ ਨਾ ਬੈਠਾ?
ਨਾ ਬੈਠ ਬਸ।
ਉਧਰ ਲੋਕਾਂ ਦੇ ਬੰਦੇ ਨੇ ਆ, ਫੌਜੀ ਨੇ ਦੇਖ ਲਾ, ਉਹ ਕਹਿੰਦੇ ਆ ਵੀ ਅਸੀਂ ਛੇਤੀ ਘਰਾਂ ਨੂੰ ਜਾਈਏ, ਤੇ ਤੂੰ ਆ ਇੱਕ ਜਿਹੜਾ ਕਹਿੰਦਾ ਨਾ ਮੇਰੇ ਕੋਲ ਤਾਂ ਬੈਠ ਹੀ ਨਾ। ਅਗਲਾ ਤਾਂ ਆਪਣੇ ਘਰ ਵਾਲੇ ਨੂੰ ਐ ਚੰਦ ਵਾਂਗੂ ਉਡੀਕਦਾ ਰਹਿੰਦਾ। ਮੇਰੀ ਗੱਲ ਤਾਂ ਸੁਣ ਲਓ।
ਹੂੰ।
ਤੇ ਮੈਂ ਤੁਹਾਨੂੰ ਐਂ ਕਹਿੰਦੀ ਸੀਗੀ ਵੀ ਨਾਲੇ ਮੈਂ ਤੁਹਾਨੂੰ ਦੁੱਧ 'ਚ ਪੱਤੀ ਪੁੱਤੀ ਪਾ ਕੇ ਲਿਆ ਦਿੰਦੀ ਆ, ਹੈ।
ਹੂੰ।
ਤੇ ਨਾਲੇ ਆਪਾਂ ਉਧਰ ਗੱਲਬਾਤ ਕਰੀਏ ਆਪਾਂ ਬੈਠ ਕੇ।
ਕੋਈ ਨਾ, ਤੂੰ ਲਿਆ।
ਫਿਰ ਉਧਰ ਵੱਡੇ ਨੇ ਆ ਜਾਣਾ, ਫਿਰ ਤੁਹਾਡੇ ਵਾਲੀ ਇਹ ਨਾ ਹੋਵੇ ਵੀ ਮੈਨੂੰ ਦੁੱਧ 'ਚ ਪੱਤੀ ਪਾਇਆ ਹੋਇਆ ਦੁੱਧ ਉਹਨੂੰ ਦੇਣਾ ਪੈ ਜਾਵੇ।
ਕੋਈ ਨਾ।
ਹਾਂ, ਫਿਰ ਤੜਫੀ ਜਾਈ ਇੱਥੇ ਬੈਠਾ, ਫਿਰ ਉਹੀ ਦਾਣੇ ਜੇ ਭੁੰਨੀ ਜਾਣਾ ਹੁੰਨਾ ਵੀ ਹਾਂ ਉਹਦੇ ਕੋਲ ਜਾਂਦੀ। ਭਾਈ ਮੈਨੂੰ ਤਾਂ ਦੇਖ ਲੈ, ਮੇਰੀ ਗੱਲ ਸੁਣਦਾ, ਜੇ ਉਹ ਪਿਆਰ ਨਾਲ ਬੁਲਾਊਗਾ ਉਹਦੇ ਕੋਲ ਮੈਂ ਤਾਂ ਸਾਰਾ ਕੰਮ ਧੰਦਾ ਕਰਨਾ ਹੀ ਹੁੰਦਾ, ਤੁਹਾਨੂੰ ਪਤਾ ਹੀ ਹੈਗਾ। ਫਿਰ ਉਹ ਮੰਗੂਗਾ ਕੀ ਤੋਂ ਹੋਰ, ਜਾਣੀ ਕਿ ਵੀ ਚਾਹ ਪਾਣੀ।
ਓ ਯਾਰ ਜਾ ਭੱਗ ਜਾ ਯਾਰ, ਮੇਰੇ ਦਿਮਾਗ ਨਾ ਖਾ।
ਚਲ ਠੀਕ ਆ, ਤੂੰ ਤਾਂ ਨਾ ਊਂ ਤੜਫਿਆ ਹੀ ਰਹਿਣਾ ਗਾ। ਹਾਂ।
ਭੈਣ,
ਹਾਏ ਵੇ,
ਭੱਗ ਜਾ, ਉਹ ਦਿਮਾਗ ਖਾਈ ਜਾਂਦੀ ਆ, ਭੈਣ ਵੀ ਨਹੀਂ ਦਿੰਦੀ।
ਭਾਈ ਬਾਹਰ ਵੀ ਦੇਖ ਲਿਆ ਕਰੋ ਕੋਈ, ਰੋਟੀ ਪਾਣੀ ਵੀ ਦੇ ਦਿਆ ਕਰੋ ਕਿਸੇ ਨੂੰ।
ਹਾਂ, ਤੈਨੂੰ ਦੇ ਦੇ ਮਲਾਈ ਪਾ ਕੇ ਡੂਈਆਂ ਮਸਲਣਾ ਲੱਗ ਗਿਆ ਮੈਨੂੰ ਪਤਾ ਸਾਰਾ। ਹਾਂ, ਮੈਨੂੰ ਦੱਸਤਾ ਕਰਤਾਰੇ ਨੇ।
ਨਾ ਕੀ ਪਤਾ ਲੱਗ ਗਿਆ ਓਏ?
ਹਾਂ, ਦੱਸਤਾ ਮੈਨੂੰ ਜੇ ਡੂਈਆਂ ਮਸਲਦਾ ਤੂੰ।
ਕੀ ਦੱਸਤਾ? ਓਏ ਟੂਈਆਂ ਕਾਹਨੂੰ, ਮੈਂ ਤਾਂ ਰੋਟੀ ਨੂੰ ਕਹਿਣਾ ਵੀ ਰੋਟੀ ਪਾ ਕੇ ਦੇ ਦੋ, ਮੈਂ ਜਾਣਾ ਖੇਤ 'ਚ।
ਹਾਂ, ਰੋਟੀ। ਹਾਂ, ਮਲਾਈ ਪਾ ਦੇ ਤੈਨੂੰ ਰੋਟੀ 'ਚ।
ਇਹਨੂੰ ਕੀ ਹੋ ਰਿਹਾ ਅੱਜ, ਕੀ ਕਰ ਰੱਖਿਆ ਨੇ?
ਇਹਨੂੰ ਤਾਂ ਪਤਾ ਨਹੀਂ ਜੀ, ਇਹ ਤਾਂ ਭੁੱਕੀ ਖਾ ਲੈਂਦਾ, ਇਹਨੂੰ ਕੁਛ ਨਹੀਂ ਪਤਾ ਲੱਗਦਾ ਵੀ ਕੀ ਹੁੰਦਾ ਕੀ ਨਾ।
ਹਾਂ ਹਾਂ ਜੀ, ਆਪਦੇ ਬੰਦੇ ਨੂੰ ਜੀ ਨਹੀਂ, ਇਹਨੂੰ ਜੀ।
ਨਾਲੇ ਤੁਹਾਨੂੰ ਪਤਾ ਤਾਂ ਹੈਗਾ, ਸ਼ਰੀਕ ਵੀ ਕੋਈ ਦੇਖ ਕੇ ਜਰਦਾ ਹੁੰਦਾਗਾ।
ਨਾ ਮੇਰੇ
ਮੈਂ ਸ਼ਰੀਕ ਹੋ ਗਿਆ।
ਤੁਸੀਂ ਨਹੀਂ ਸ਼ਰੀਕ, ਜਿਹੜੇ ਤੁਹਾਨੂੰ ਦੱਸ ਕੇ ਜਾਂਦੇ ਉਹ ਤਾਂ ਸ਼ਰੀਕ ਹੀ ਨੇ।
ਹਾਂ, ਸ਼ਰੀਕ ਨੇ।
ਹਾਂ।
ਉਹ ਮੇਰੀ ਗੱਲ ਸੁਣ, ਇਹਨੇ ਤਾਂ ਕੁਝ ਕਰਨਾ ਨਹੀਂ ਨਾ ਇਹਨੇ ਧਰਨਾ। ਮੈਨੂੰ ਰੋਟੀ ਪਾ ਕੇ ਦੇ, ਮੈਂ ਖੇਤ ਜਾਣਾ। ਇਹਦਾ ਮੇਰਾ ਸਾਲਾ ਹੁਣ ਨਿਕਲ ਜੂਗਾ, ਫੇਰ ਪਤਾ ਨਹੀਂ ਕਦ ਵੜੂਗਾ ਆ ਕੇ।
ਹਾਂ, ਤੂੰ ਵਗ ਜਾਏਗਾ ਖੇਤ, ਤੂੰ ਹੀ ਰਹਿ ਲੈ ਉਰੇ, ਮੈਂ ਤਾਂ ਆਪੇ ਵਗ ਜਾਊਂਗਾ ਖੇਤ। ਹਾਂ।
ਜਿਹੜੀ ਸਾੜੀ ਕਰਦਾ ਹੈ ਨਾ, ਇਹਨੂੰ ਸ਼ਰਮ ਨਹੀਂ ਆਉਂਦੀ? ਕੀ ਕਹਿੰਦਾ ਸੀ ਇਹ? ਅੰਦਰ ਕੀ ਕਰ
ਆਏਂ ਤਾਂ ਬਥੇਰਾ ਮੱਚਿਆ ਰਹਿੰਦਾਗਾ, ਇਹਦੇ ਤਾਂ ਪਤਾ ਨਹੀਂ ਕੀ ਮਿਰਚਾਂ ਲੜਦੀਆਂ ਨੇਗੀਆਂ। ਜਦੋਂ ਤੈਨੂੰ ਦੇਖ ਲੈਂਦਾ ਨਾ ਮੇਰੇ ਕੋਲ ਖੜੇ ਨੂੰ, ਅੱਗ ਲੱਗ ਜਾਂਦੀ ਹੈ ਛੱਤੀ ਕੱਪੜੀ ਇਹਦੇ ਤੇ ਖਾਣੇ।
ਨਾ ਅੰਦਰ ਕੀ ਕਹਿੰਦਾ ਸੀ ਤੈਨੂੰ ਇਹ?
ਤੇ ਇਹਨੇ ਕੀ ਕਹਿਣਾ ਮੈਨੂੰ, ਇਹਦੇ ਜਾਂ ਐਡੀ ਆ ਜੀਭ ਹੀ ਚੱਲਦੀ ਆ, ਹੋਰ ਕੁਛ ਨਹੀਂ ਚੱਲਦਾ ਇਹਦਾ। ਹਾਂ,
ਅੱਛਾ ਚੱਲ ਕੋਈ ਨਹੀਂ, ਆ ਜਾ ਫਿਰ ਪਾ ਰੋਟੀ,
ਰੋਣੇ ਤਾਂ ਇਹੀ ਗੱਲਾਂ ਦੇ ਨੇ।
ਆ ਜਾ।
ਚੱਲ ਠੀਕ ਹੈ, ਚੱਲ।
ਅੱਜ ਮਿਲਿਆ ਆ।
ਉਹ ਵਾਹ ਬਈ ਵਾਹ ਕਰਤਾਰੇ, ਨਿਗਾਹ ਕਰਾ ਲਈ ਤੈਂ?
ਹਾਂ, ਲੈ ਅਨਪੜ੍ਹ ਕਰਤਾਰ ਐਨਕਾਂ ਲੈ ਨਵੀਆਂ ਬਾਹਰੋਂ ਕੋਟੜ।
ਹੂੰ। ਅੱਛਾ ਅੱਛਾ, ਉਹ ਮਾਂ ਕਿਤੇ ਨਿਗਾਹ ਘਟ ਗਈ ਹੋਵੇ, ਕਿਤੇ ਨਿਗਾਹ ਕਰਾਈ ਹੈ।
ਹਾਂ, ਤੇਰੇ ਜ਼ਰੂਰੀ ਹੈ ਵੀ ਭਰਜਾਈ ਨੂੰ ਸੂਟ ਦਵਾਈ ਜਾਏਗਾ। ਮਹਿੰਗੇ ਪੈ ਗਏ ਨਾ ਸੂਟ।
ਨਾ ਮਹਿੰਗੇ ਤਾਂ ਕੀ ਪੈਣੇ ਨੇ, ਉਹਦਾ ਚੱਲ ਹੁਣ ਘਰ ਦੀ ਗੱਲ ਐ, ਦਵਾਉਣੇ ਹੀ ਪੈਂਦੇ ਨੇ ਸੂਟ ਸਾਟ ਤਾਂ।
ਹਾਂ ਹਾਂ, ਮਹਿੰਗੇ ਪੈ ਗਏ ਨਾ ਯਾਰ।
ਨਾ ਆ ਕੀ ਲਈ ਫਿਰਦਾ ਤੂੰ ਹੱਥ 'ਚ?
ਫੀਮ ਹੈ, ਫੀਮ ਨਵੀਂ ਆਈ ਹੈ। ਲੈ ਲੈ, ਓਏ ਮਨ
ਆਹੋ ਫੀਮ ਨਾ ਕੁੜੀ ਚੋ ਦਾ ਪਤਾ ਨਹੀਂ ਕੀ ਚੱਕੀ ਫਿਰਦਾ ਕੰਜਰ ਦਾ। ਓਏ ਮੁਸਕ ਮਾਰ ਰਹੀ ਹੈ ਜੋ ਤਾਂ।
ਆ ਖਾ ਕੇ ਦੇ। ਆਹੋ ਮੁਸਕ ਮਾਰੇ ਨਾ ਦਾ ਆਪਣੀ 10-10 ਦਿਨ ਮੁਸਕ ਸੋ ਮਾਰੇ ਹੈ।
ਆਹ, ਹੂੰ। ਨਾ ਤੂੰ ਕਿੱਧਰ ਗਲੀਆਂ 'ਚ ਭੇਤ ਜੇ ਲੈਂਦਾ ਫਿਰਦਾ ਹੁਣ?
ਤੇਰੇ ਭਰ ਕੇ ਕੀ ਪੈਰ ਨੱਪਦਾ ਫਿਰੂ ਸੂਟ ਦਵਾਉਣ ਵਾਲੇ ਕੀ।
ਅੱਛਾ, ਤੇਰਾ ਤਾਂ ਕੰਮ ਇਹੀ ਹੈ।
ਹਾਂ ਹਾਂ, ਮੇਰਾ ਇਹ ਕੰਮ ਹੈ, ਹੋਰ ਕੀ ਹੈ। ਰਾਹੁਲ ਫਿਰ ਕੀ ਕਹੇ, ਫਿਰ ਆਂਡੇ ਦੇਣ ਗਿਆ ਕਨਾ ਗਿਣਨ ਸੱਚ।
ਹਾਂ ਕੋਈ ਨਹੀਂ, ਉਹਦਾ ਅੰਡੇ ਗਿਣੇ ਨਾ ਗਿਣੇ, ਪਰ ਤੂੰ ਗਲੀਆਂ ਗਿਣ ਕਿੰਨੀਆਂ ਨੇ ਪਿੰਡ 'ਚ, ਹਨਾ?
ਹਾਂ ਆ ਜਾ ਕਹੂੰ ਭਰਜਾਈ ਇੱਧਰ ਹੈ ਨਹੀਂ ਉਹ ਦੱਸ ਕੇ ਆਈ।
ਹਾਂ ਕੋਈ ਨਹੀਂ, ਜਾਇਆ ਘਰੀ ਆ।
ਘਿਓ ਪਾਇਆ ਗਿਆ ਤੈਨੂੰ?
ਹਾਂ, ਚੋਪੜ ਚੋਪੜ ਕੇ ਦਿੰਦੀ ਆ ਰੋਟੀਆਂ ਦਾ।
ਹੈ ਸੱਚੀਓ?
ਹਾਂ, ਖਾਣਾ ਪੀਣਾ ਬਾਈ ਬਹੁਤ ਭਾਗਾਂ ਵਾਲੀ ਹੈ।
ਫਿਰ ਨੇ ਹੋ ਗਿਆ ਵੀ ਤੈਂ ਸਾਂਭ ਰੱਖੀ ਹੈ।
ਹਾਂ, ਉਹ ਵਿੱਚ ਦਾ ਬੋਲਾ ਦੇਖ ਹੈ, ਐ ਕਹਿੰਦਾ ਤੈਂ ਸਾਂਭ ਰਹੀ ਆ। ਜੇ ਤੈਨੂੰ ਪਤਾ ਹੀ ਆ ਫਿਰ ਤੂੰ ਰੌਲਾ ਕਾਹਨੂੰ ਪਾਉਣਾ।
ਹਾਂ, ਭਾਗਾਂ ਵਾਲੀ। ਆਹਾ ਹਾ ਹਾ, ਨਿਆਉਣਾ ਪਰ ਭਾਗਾਂ ਵਾਲੇ ਘਰ ਮੇਰੇ ਭਾਗਾਂ ਵਾਲੀ ਕੁੜੀ ਆਇਆ ਕਰੇ ਹਨਾ, ਬਾਹਲੀ ਭਾਗਾਂ ਵਾਲੀ ਹੈ ਹਨਾ ਹੈ।
ਬਾਈ ਮੇਰੀ ਗੱਲ ਸੁਣ, ਤੂੰ ਕਿਉਂ ਸਾਡੇ ਘਰ ਦੇ ਵਿੱਚ ਕਹਿੰਦੇ ਹੁੰਦੇ ਅੱਗ ਨਾਲ ਫੂਸ ਪਾਉਣ ਲੱਗਿਆ ਹੋਇਆਗਾ?
ਹਾਂ, ਮੈਂ ਕਹਿਣੂ ਪਾਉ ਇਹ ਯਾ ਕੰਮ ਉਦੋਂ ਨਾ ਮੇਰੇ ਪੁੱਤਰਾ ਜੇਠ ਹੀ ਕਰਾਉਣ ਲੱਗ ਰਹੇ,
ਅੱਛਾ
ਪੈਸੇ ਦੇ ਮੈਨੂੰ ਇਸ ਕੰਮ ਕੇ।
ਹੈਂ,
ਉਦੋਂ ਨਹੀਂ ਹੋ ਕੇ ਵੀ ਜਿਹੜੀ ਮੇਰੇ ਬੜੇ ਭਾਈ ਛੋਟੇ ਭਾਈ ਕੇ ਘਰ ਵਾਲੀ ਹੈ ਵੀ ਮੇਰੀ ਹੋ ਜੇ ਉਹ ਲੈ ਹੋਰ ਠੀਕ ਯਾ ਹੈਂਡ ਕਢਾਇਆ ਮੈਨੂੰ ਉਸੇ ਨੇ ਦਵਾਈਆਂ ਜਿਹੜੀਆਂ ਲਾ ਰੱਖੀਆਂ ਮੈਂ ਦੇਖਾ ਪੂਰੇ ਤਿੰਨ 3000 ਕੇ ਆਈਆਂ ਉਸਨੇ ਦਵਾਈਆਂ।
ਹਾਏ ਮੈਂ ਮਰ, ਮੈਨੂੰ ਤਾਂ ਦੱਸਿਆ ਨਹੀਂ ਉਹਨੇ। ਵੇ ਜਮਾ ਹੀ ਹੀਰੋ ਲੱਗਦਾ।
ਤੈਨੂੰ ਤਾਂ ਫਿਰ ਉਹ 300 300 ਵਾਲੇ ਸੂਟ ਦਵਾ ਲਿਆ, ਦੇਖ ਲਈ ਫਿਰ ਹਨਾ।
ਹੁਣ ਤਾਂ ਹਰਾਮ ਦੇ ਨੂੰ ਆਉਣ ਦੇ ਸਹੀ, ਉਹਨੂੰ ਮੈਂ ਦੱਸਦੀ ਆ ਪਤਾ।
ਹਾਂ, ਜਿਹੜੇ ਦੇਖ ਲੈ ਜਿਹੜੇ ਤਾਂ ਘਿਓ ਪਾ ਪਾ ਦੀਆਂ ਤੀ ਹੈ ਰੋਟੀਆਂ ਚੋਪੜ ਚੋਪੜ ਦੀ ਦੁੱਧ ਮਿਲਿਆ ਹੀ ਬਈ, ਜਰਿਆ ਨਹੀਂ ਗਿਆ, ਜਰਿਆ ਨਹੀਂ ਗਿਆ।
ਦੇਖ ਲਾ
ਹਾਂ ਸੱਚੀ ਗੱਲ ਹੈ, ਲੱਖ ਰੁਪਏ ਦੀ ਹੈ।
ਵੇ ਕੀ ਦੱਸਾਂ, ਮੈਨੂੰ ਤਾਂ ਜਦੀ ਕਹਿ ਦੂਗਾ, ਮੈਨੂੰ ਤਾਂ ਦੇਸੀ ਘਿਓ ਤੋਂ ਬਿਨਾਂ ਰੋਟੀ ਨਹੀਂ ਚੰਗੀ ਲੱਗਦੀ ਹੈਗੀ।
ਹਾਂ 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 ਬਈ ਉਹ ਮਾੜੀ ਗੱਲ ਰੱਬ ਨੂੰ ਜਾਣ ਦੇਣੀ ਹੈ ਵੀ ਆਹ ਗੱਲ ਬਹੁਤ ਮਾੜੀ।
ਹੈਂ
ਤਾਂ ਗੌਰ ਕਰੀ ਮੇਰੀ ਗੱਲ ਪੈ ਚੰਗਾ, ਗੌਰ ਕਰੀ, ਕਰਤਾਰਾ ਤੇਰਾ ਮਾੜਾ ਨਹੀਂ ਸੋਚਦਾ ਹੈਗਾ। ਹੋਰ
ਹੈਂ ਇਹ ਕੀ ਕਹਿ ਗਿਆ? ਉਹਨੇ ਤਾਂ ਮੈਨੂੰ ਕਦੇ ਨਹੀਂ ਦੱਸਿਆ ਵੀ ਮੈਂ ਉਹਨੂੰ 3-3 ਹਜ਼ਾਰ ਦੀਆਂ ਐਨਕਾਂ ਤੇ ਆ ਮੈਨੂੰ ਆ ਹਜ਼ਾਰ ਦੇ ਦੋ ਸੂਟ ਲਿਆ ਕੇ ਮੇਰੇ ਮੱਥੇ ਨਾਲ ਮਾਰੇ। ਜੈਖਾਨੇ ਨੂੰ ਮੈਂ ਕਿਹਾ ਮੈਨੂੰ ਨੱਥ ਲੈ ਦੇ, ਕਹਿੰਦਾ ਨਾ ਮੇਰੇ ਕੋਲ ਤਾਂ ਪੈਸੇ ਹੀ ਨਹੀਂ ਹੈਗੇ।
ਇਹ ਗੌਰ ਕਰੀ, ਗੌਰ ਕਰ ਲਈ ਮੇਰੀ ਗੱਲ ਪੇ, ਉਰੇ ਖੜੇ ਹੋ ਜੇ ਮੈਂ। ਹਾਂ ਹਾਂ ਰਾਤ ਕੱਟਨੇ ਬਾਈ ਕਿ ਤੂੰ।
ਹਾਂ ਬਾਈ ਕੋਈ ਨਹੀਂ ਗੱਲ। ਦੇਖੀ ਹਾਏ ਵੇ, ਹੁਣ ਤਾਂ ਸ਼ਰੀਕ ਵੀ ਘਰੇ ਆ ਕੇ ਦੱਸਣ ਲੱਗ ਗਏ। ਪਹਿਲਾਂ ਤਾਂ ਇਹਦੀ ਲੈਣੀ ਆ ਖਬਰ, ਭੁੰਨ ਹੋਣਾ ਕਹੂਗਾ ਜਦ ਹੀ ਫੱਟ ਦੇਣੇ, ਆ ਜਾ ਅੰਦਰ, ਆ ਜਾ ਅੰਦਰ, ਜਦੀ ਬੁਲਾਉਣ ਲੱਗ ਜੂ। ਨੀ ਕੀ ਦੱਸਾਂ ਤੈਨੂੰ ਮੈਂ ਕਮਲੀਏ, ਤੂੰ ਐਂ ਪੁੱਛ ਵੀ ਹੋਇਆ ਕੀ ਨਹੀਂ ਹੈਗਾ।
ਨਹੀਂ ਤੂੰ ਮੈਨੂੰ ਐਂ ਦੱਸ, ਤੇਰੀ ਤੇ ਤੇਰੇ ਜੇਠ ਨਾਲ ਤਾਂ ਇੰਨੀ ਬਣਦੀ ਸੀ, ਘਰ ਵਾਲੇ ਨਾਲ ਨਹੀਂ ਸੀ ਬਣਦੀ, ਹੁਣ ਕੀ ਨਵਾਂ ਸਿਆਪਾ ਛੇੜ ਲਿਆ?
ਨੀ ਪੁਆੜੇ ਤਾਂ ਜੇਠ ਦੇ ਹੀ ਨੇ ਜੈ ਵੱਡੇ ਦੇ। ਉਹ ਜਿਹੜਾ ਹੈ ਨੀ ਆਪਣੇ ਆਹ ਕੀ ਆ ਗਵੰਡੀ ਆ, ਉਹ ਜਿਹੜਾ ਜੈਲਾ ਜੈਲਾ ਜਿਹੜਾ ਲੰਗ ਜੀ ਮਾਰਦਾ ਪੜੀਏ ਫਿਰਦਾ ਹੁੰਦਾ, ਆਹੋ ਕਰਤਾਰਾ।
ਕਰਤਾਰਾ। ਹਾਂ,
ਮੈਨੂੰ ਤਾਂ ਜੈ ਖਾਣਿਆਂ ਦਾ ਨਾ ਨਾਮ ਵੀ ਨਹੀਂ ਪਤਾ ਹੈਗਾ।
ਕੀ ਹੋ ਗਿਆ?
ਤੇ ਉਹ ਨਾ ਸਾਡੇ ਘਰੇ ਆਇਆ ਸੀ।
ਕਿਉਂ?
ਹਾਂ, ਆ ਜਿਹੜਾ ਮੇਰਾ ਜੇਠ ਆ ਉਹਨੂੰ ਵੀ ਪੈਸੇ ਦੇਈ ਜਾਂਦਾ, ਮੇਰੇ ਨਾਲ ਤਾਂ ਡਬਲ ਗੇਮ ਪਾਉਣ ਨੂੰ ਫਿਰਦਾ ਇਹ ਕੰਜਰ।
ਉਹਨੂੰ ਕਾਹਦੇ ਪੈਸੇ ਦੇ ਰਹੇ ਆ? ਕੀ ਕਹੀ ਜਾਂਦੀ ਆ ਤੂੰ?
ਉਹਨੂੰ ਭੈਣੇ ਸਾਰੀ ਗੱਲ ਦਾ ਪਤਾ ਸਾਡੇ ਘਰ ਦੀ ਦਾ। ਉਹਨੂੰ 3-3 ਹਜ਼ਾਰ ਦੀਆਂ ਐਨਕਾਂ ਲੈ ਲੈ ਦੇ ਰਿਹਾ।
ਅੱਛਾ, ਤਾਂ ਹੀ ਨਿੱਤ ਨਵੀਂ ਐਨਕ, ਨਿੱਤ ਨਵੇਂ ਕੱਪੜੇ ਪਾਉਣ ਲੱਗ ਗਿਆ ਉਹ ਅਮਲੀ ਜਿਹਾ।
ਹਾਂ, ਉਹੀ ਤਾਂ ਗੱਲ ਆ, ਉਹਦੇ ਰੰਨ ਨਾ ਕੰਨ ਨਾ ਵੀ ਨਹੀਂ, ਉਹਨੇ ਕਿਹਨੂੰ ਦਿਖਾਉਣੀਆਂ ਨੇ ਹੈ ਲਾ ਲਾ ਕੇ।
ਉਹੀ ਤਾਂ ਗੱਲ ਆ। ਨਹੀਂ, ਉਹ ਜਦੋਂ ਤੇਰੇ ਜੇਠ ਨੂੰ ਸਾਰਾ ਕੁਝ ਮਿਲ ਹੀ ਜਾਂਦਾ, ਫਿਰ ਉਹ ਇਹ ਗੇਮਾਂ ਕਿਉਂ ਪਾ ਰਿਹਾ?
ਨਹੀਂ ਖਬਰ ਇਹਨੇ ਕੀ ਧੱਕੇ ਖਾਣੇ ਨੇ, ਮੈਨੂੰ ਤਾਂ ਆਪ ਲੈ ਲਿਆ। ਦੇਖ ਲਾ, ਨਾਲੇ ਮੈਂ ਮੂੰਹੋਂ ਨਹੀਂ ਕੱਢਣ ਦਿੰਦੀ ਸਾਰੀ, ਜਿਹੜੀ ਗੱਲ ਕਹਿੰਦਾ ਮੈਂ ਹਰ ਇੱਕ ਗੱਲ ਪੂਰੀ ਕਰਦੀ ਆ ਇਹਦੀ, ਫੇਰ ਵੀ ਪਤਾ ਨਹੀਂ ਕੀ ਇੱਥੇ ਮੇਰਾ ਤਾਂ ਨਾ ਹੁਣ
ਉਹੀ ਤਾਂ ਗੱਲ ਮੈਂ ਸੋਚ ਰਹੀ ਆਂਗੀ ਕਿ ਇਹ ਕੀ ਗੇਮ ਪਾਈ ਹੈਗੀ ਉਹਨੇ। ਮੈਨੂੰ ਤਾਂ ਐਂ ਲੱਗਦਾ ਕਿ ਤੇਰੇ ਘਰ ਵਾਲੇ ਨਾਲ ਤਾਂ ਨਹੀਂ ਤੇਰਾ ਕਲੇਸ਼ ਉਹੀ ਕਰਾ ਰਿਹਾ।
ਮੈਨੂੰ ਤਾਂ ਐਂ ਲੱਗਦਾ ਹਨਾ, ਪਤਾ ਕੀ ਆ,
ਵੀ ਇਹ ਲੜੀ ਜਾਣ, ਉਹੀ ਬਾਂਦਰਾਂ ਵਿਚਾਰੇ ਹਵੇਲੀ ਵਾਲਾ ਕੰਮ ਹੋ ਗਿਆ ਤਾਂ।
ਹਾਂ ਵੀ ਮੈਂ ਬਾਂਦਰਾਂ 'ਚ ਭੇਲੀ ਛੱਟੀ ਫਿਰਦਾਂਗਾ। ਪਤਾ ਕੀ ਆ, ਇਹਨੂੰ ਦੇਖ ਕੇ ਮੇਰੇ ਘਰ ਵਾਲਾ ਮੱਚਦਾਗਾ ਵੀ ਤੂੰ ਕਹਿੰਦਾ ਇੱਕ ਦਿਨ ਨਾ ਮੇਰਾ ਐ ਹੱਥ ਨਹੀਂ ਸੀ ਜਾਂਦਾ ਪਿੱਛੇ। ਨੀ ਕੀ ਦੱਸਾਂ ਤੈਨੂੰ, ਇੱਕ ਦਿਨ ਨਾ ਮੇਰੇ ਇੱਥੇ ਮਾੜੀ ਜਿਹੀ ਨਾ ਸੱਟ ਜੀ ਲੱਗੀ ਭੈਣੇ, ਮੈਨੂੰ ਪਤਾ ਨਾ ਲੱਗਿਆ, ਉਹ ਮੈਂ ਕਿਤੇ ਤਿਲਸ ਕੇ ਡਿੱਗ ਪਈ ਬਾਥਰੂਮ ਦੇ ਵਿੱਚ।
ਅੱਛਾ। ਅੱਛਾ।
ਫੇਰ ਨਾ ਮੈਂ ਕਿਤੇ ਮੇਰਾ ਆਹ ਪਿੱਛੇ ਹੱਥ ਨਾ ਜਾਵੇ, ਮੇਰਾ ਜੇਠ ਕਹਿੰਦਾ ਵੀ ਤੂੰ ਔਖੀ ਕਾਹਨੂੰ ਹੁੰਨੀ ਆ, ਚੱਲ ਮੈਂ ਤੇਰੇ ਮੱਲਮ ਲਾ ਦਿੰਦਾ।
ਹੂੰ।
ਭੈਣੇ ਉਹਨੇ ਮਾੜੀ ਜਿਹੀ ਨਾ ਮਸਾਜ ਜਿਹੀ ਕਰਤੀ, ਉਧਰੋਂ ਆ ਸਾਡਾ ਕੰਜਰ ਆ ਗਿਆ ਚੌਰਾ ਘਰ ਵਾਲਾ ਮੇਰੇ।
ਹੂੰ। ਫੇਰ ਕਲੇਸ਼ ਹੋਇਆ ਹੋਊਗਾ।
ਲੈ ਕਲੇਸ਼ ਕੀ, ਉਹਨੇ ਤਾਂ ਉਹ ਕਹਿੰਦੇ ਹੁੰਦੇ ਆ ਕੀਤੀ ਜਿਹੜੀ ਨਾ ਕਰਨੀ ਹੋਵੇ, ਖੇਤ ਪੈ ਗਧੇ ਨਾਲ ਨਾ ਹੋਵੇ।
ਦੇਖ ਭੈਣੇ, ਗੱਲ ਸੁਣ ਮੇਰੀ, ਅਕਸਰ ਨੂੰ ਹੈ ਤਾਂ ਤੇਰਾ ਘਰ ਵਾਲਾ ਹੀ ਆ, ਜੈਲਸੀ ਤਾਂ ਉਹਨੂੰ ਹੋਊਗੀ ਉਹ ਵੀ ਮੇਰੇ ਹੁੰਦੇ ਮੇਰਾ ਭਰਾ ਇਹੋ ਜਿਹੇ ਕੰਮ ਕਰੀ ਜਾਂਦਾ ਵਾ।
ਨਹੀਂ ਇਹੋ ਜਿਹੀ ਤਾਂ ਕੋਈ ਗੱਲ ਨਹੀਂ ਹੈਗੀ ਭੈਣੇ, ਇਹ ਹੁਣ ਜੇ ਸੋਚੀ ਜਾਂਦਾ ਪਿਆ ਸੋਚੀ ਜਾਵੇ। ਹੁਣ ਮੇਰੀ ਗੱਲ ਸੁਣ, ਜਦੋਂ ਮੈਂ ਉਹਨੂੰ ਕਹਿੰਨੀ ਆ ਵੀ ਵੇ ਦੋ ਘੜੀ ਮੈਨੂੰ ਪਿਆਰ ਨਾਲ ਬੁਲਾ ਲਾ, ਲੋਕ ਤਾਂ ਹੁਣ ਮੈਨੂੰ ਤੇਰੇ ਪਤਾ ਹੀ ਆ ਸਾਹਮਣੇ ਆ ਤਾਈਆਂ ਚਾਚੀਆਂ ਸਾਰੀਆਂ ਤਾਨੇ ਮਾਰਦੀਆਂ ਨੇ ਵੀ ਤੁਹਾਡੇ ਨਾ ਮੁੰਡਾ ਨਾ ਕੁੜੀ ਕੁਛ ਨਹੀਂ ਹੋਇਆ ਹੁਣ ਤੱਕ, ਵੀ ਕੈ ਸਾਲ ਹੋ ਗਏ ਤੈਨੂੰ ਆਈ ਨੂੰ।
ਹਾਂ। ਤੂੰ ਨਾ ਮੇਰੀ ਗੱਲ ਸੁਣ, ਮੈਨੂੰ ਤੇਰੀਆਂ ਗੱਲਾਂ ਸੁਣ ਕੇ ਤਾਂ ਐਂ ਲੱਗਦਾ ਕਿ ਸਾਰੇ ਪਵਾੜੇ ਦੀ ਜੜ ਨਾ ਤੇਰਾ ਜੇਠ ਆਗਾ। ਤੂੰ ਨਾ ਆਪਣੇ ਘਰ ਵਾਲੇ ਤੋਂ ਬਿਠਾ ਕੇ ਹੀ ਪੁੱਛ ਲਾ, ਕਿਤੇ ਉਹਦੀਆਂ ਉਂਗਲਾਂ ਨਾ ਹੋਣ ਸਾਰੀਆਂ ਇਹ, ਕਿਤੇ ਊਈਂ ਤੋਂ ਉਹਨੂੰ ਮਾੜਾ ਕਹੀ ਜਾਂਦੀ ਹੋਵੇ ਵਿਚਾਰੇ ਨੂੰ।
ਨਹੀਂ ਤੇਰੀ ਗੱਲ ਤਾਂ ਸੌ ਆਨੇ ਸੱਚ ਆ, ਖਬਰਾਂ ਨਾ ਤਾਂ ਹੀ ਲੇਲੇ ਪੇਪੇ ਹੋਇਆ ਰਹਿੰਦਾ ਮੇਰੇ ਕੋਲੇ ਵੀ ਚੱਲ ਮੈਂ ਤੈਨੂੰ ਸੂਟ ਦਵਾ ਦੂੰ।
ਉਹੀ ਤਾਂ ਗੱਲ ਆ।
ਪਤਾ ਉਹਨੇ ਹੀ ਪਹਿਲਾਂ ਸ਼ੁਰੂਆਤ ਕੀਤੀ ਸੀ, ਮੈਨੂੰ ਪਤਾ ਕੀ ਕਹਿੰਦਾ ਸੀ, ਕਹਿੰਦਾ ਆਹ ਦੇਖ ਲੈ, ਕਹਿੰਦਾ ਤੂੰ ਤਾਂ 6-6 ਮਹੀਨੇ ਕਹਿੰਦਾ ਸੂਟ ਇੱਕ ਹੀ ਪਾਈ ਰੱਖਦੀ ਆ, ਤੈਨੂੰ ਸੂਟ ਨਹੀਂ ਦਵਾ ਕੇ ਦਿੰਦਾ।
ਹਾਂ।
ਭੈਣੇ ਉਦੋਂ ਚੱਲ ਮੈਂ ਵੀ ਕਹਿ ਤਾ ਹਨਾ ਵੀ ਉਹ ਤਾਂ ਦਵਾ ਕੇ ਨਹੀਂ ਦਿੰਦਾ, ਵੀ ਚੱਲ ਤੂੰ ਹੁਣ ਮੈਨੂੰ ਸੂਟ ਵੀ ਲਿਆ ਕੇ ਦਿੰਦਾ, ਮੈਨੂੰ ਨੱਥ ਵੀ ਕਹਿੰਦਾ ਸੀ ਤੈਨੂੰ ਮੈਂ। ਫਿਰ ਜਦੋਂ ਮੈਂ ਜ਼ਮੀਨ ਨੂੰ ਕਹਿ ਦਿੰਦੀ ਆ, ਫੇਰ ਭੁੰਨਣਾ ਆਪਦਾ ਆਡਾ ਲਾ ਕੇ ਬਹਿ ਜਾਂਦਾ ਵੀ ਮੈਂ ਜ਼ਮੀਨ ਨਹੀਂ ਹਜੇ ਨਾਂ ਲਵਾਉਣੀ ਹੈਗੀ।
ਗੱਲ ਤਾਂ ਫਿਰ ਉਹੀ ਆ ਨਾ, ਜ਼ਮੀਨ ਤਾਂ ਨਾ ਤਾਂ ਕਰਾਵੇ, ਉਹਦਾ ਤਾਂ ਮਤਲਬ ਨਿਕਲ ਹੀ ਜਾਂਦਾ ਗਾ। ਤੂੰ ਨਾ ਆਪਦਾ ਘਰ ਨਾ ਖਰਾਬ ਕਰ ਲਈ ਉਹਦੇ ਮਗਰ ਲੱਗ ਕੇ, ਕਿਤੇ ਨਾ ਉੱਧਰ ਦੀ ਨਾ ਉੱਧਰ ਦੀ ਰਹੇ ਤੂੰ।
ਗੱਲ ਤਾਂ ਸਹੀ ਆ ਸਹਿਰੀ ਤੇਰੀ, ਪਰ ਮੈਂ ਹੁਣ ਕਰਾਂ ਤਾਂ ਕੀ, ਹੁਣ ਉਹ ਤਾਂ ਮੇਰੀ ਗੱਲ ਸੁਣਨ ਨੂੰ ਤਿਆਰ ਹੀ ਨਹੀਂ ਹੈਗਾ। ਜੇ ਉਹ ਸੋਚੇ ਵੀ ਚੱਲ ਮੈਂ ਇੱਕ ਵਾਰੀ ਗੱਲ ਤਾਂ ਪਿਆਰ ਨਾਲ ਮੇਰੀ ਮੰਨੇ ਫੇਰ ਹੀ ਆ, ਫੇਰ ਹੀ ਮੈਂ ਉਹਨੂੰ ਤਾਂ ਦੱਸਾਂ।
ਤੂੰ ਨਾ ਜੇ ਤਾਂ ਬਾਈ ਦੇ ਦਿਲ ਦੇ ਵਿੱਚ ਇਹ ਸਾਰੀਆਂ ਗੱਲਾਂ ਹੋਈਆਂ, ਉਹਨੇ ਤੇਰੀ ਗੱਲ ਤਾਂ ਕਦੇ ਵੀ ਨਹੀਂ ਸੁਣਨੀ। ਤੂੰ ਨਾ ਜੇਠ ਤੇ ਅੱਖ ਰੱਖ, ਉਹ ਦੇਖ ਵੀ ਉਹ ਕੀ ਕਰਤੂਤਾਂ ਕਰਦਾ।
ਨਹੀਂ ਸੁਣਦਾ।
ਜਾਂ ਤਾਂ ਕਿਸੇ ਬਹਾਨੇ ਨਾਲ ਜ਼ਮੀਨ ਨਾ ਕਰਾ, ਮੁੜ ਕੇ ਦੋਵੇਂ ਜਣੇ ਰਹੀ ਜਾਏ ਆਪਦਾ।
ਨਹੀਂ ਤੂੰ ਐਂ ਸੁਣ ਸੈਰੀ, ਵੀ ਹੁਣ ਮੇਰੇ ਘਰ ਦੀ ਗੱਲ ਕਿਸੇ ਨੂੰ ਕੀ ਪਤਾ ਲੱਗ ਗਈ ਬਈ?
ਉਹ ਤਾਂ ਤੇਰਾ ਜੇਠ ਹੀ ਕਰਦਾ।
ਹਨਾ, ਜੇ ਮੂੰਹੋਂ ਫੁੱਟਦਾ ਗਾ ਕਿਸੇ ਕੋਲੇ ਤਾਂ ਹੀ ਉਹਨੂੰ ਪਤਾ ਲੱਗਦਾ, ਨਹੀਂ ਉਹਨੂੰ ਕੀ ਸੁਪਨੇ ਆਉਂਦੇ ਨੇ।
ਉਹੀ ਤਾਂ ਗੱਲ ਆ। ਨਹੀਂ ਭੈਣੇ, ਘੇਰਾਂ ਗੱਲ ਤਾਂ ਮੈਂ ਵੀ ਸੁਣੀ ਸੀ ਕਿ ਕਿਰਨ ਆਪਦੇ ਜੇਠ ਨਾਲ ਰਹਿੰਦੀ ਆ ਪਿੰਡ ਦੀਆਂ ਬੁੜੀਆਂ ਤੋਂ। ਉਹਨਾਂ ਕੋਲੇ ਵੀ ਗੱਲ ਤਾਂ ਕਿਸੇ ਨੇ ਤਾਂ ਪਹੁੰਚਾਈ ਓ ਆ। ਮੈਂ ਤਾਂ ਉੱਥੇ ਕਹਿਤਾ ਸੀ, ਮੈਂ ਇਹੋ ਜਿਹੀ ਕੋਈ ਗੱਲ ਨਹੀਂ ਹੈਗੀ ਭਾਈ, ਮੈਂ ਇੱਕੋ ਘਰ 'ਚ ਰਹਿੰਦੇ ਨੇ, ਬੋਲ ਚਾਲ ਤਾਂ ਹੋਊਗੀ ਉਹ।
ਨਹੀਂ ਕਹਿੰਦੇ ਹੁੰਦੇ ਆ ਚੋਰੀ ਤੇ ਜਾਰੀ ਇਹ ਵੀ ਲੁਕੀਆਂ ਰਹਿੰਦੀਆਂ ਹੁੰਦੀਆਂ ਨੇ, ਕਦੇ ਨਾ ਕਦੇ ਤਾਂ ਕਹਿੰਦੇ ਹੁੰਦੇ ਆ ਸਾਹਮਣੇ ਆਈ ਜਾਂਦੀਆਂ ਨੇ।
ਉਹੀ ਤਾਂ ਗੱਲ।
ਪਰ
ਤੂੰ ਨਾ ਧਿਆਨ ਦੇ, ਇਹ ਤੇ ਨਿਗਾਹ ਰੱਖ ਆਪਦੇ ਜੇਠ ਤੇ ਕਿ ਕੀ ਕਰਦਾ ਤੇ ਅੱਗੇ ਕੀ ਕਰੂਗਾ।
ਦੇਖੀ, ਮੈਂ ਤਾਂ ਕਦੇ ਸੋਚਿਆ ਵੀ ਨਹੀਂ ਸੀ ਵੀ ਇਹ ਹਰਾਮ ਦਾ ਮੇਰੀਆਂ ਇੰਨੀਆਂ ਜੜ੍ਹਾਂ 'ਚ ਬੈਠੂਗਾ, ਮੇਰਾ ਹੀ ਘਰ ਉਜਾੜੀ ਜਾਊਗਾ। ਵੀ ਨਹੀਂ, ਮੈਂ ਤਾਂ ਇਹ ਸੋਚਦੀ ਆ ਵੀ ਚੱਲ ਕੋਈ ਨਾ, ਤੂੰ ਵੱਡਾ ਏ, ਤੂੰ ਵੱਡਾ ਬਣ ਕੇ ਰਹਿ। ਹੈਂ, ਮੈਂ ਤਾਂ ਤੇਰੇ ਪਿੱਛੇ ਆਪਦੇ ਘਰ ਵਾਲੇ ਨੂੰ ਨਹੀਂ ਸਿਆਣਦੀ ਹੈਗੀ।
ਉਹੀ ਤਾਂ ਗੱਲ ਆ, ਤੂੰ ਤਾਂ ਆਪਦਾ ਘਰ ਖਰਾਬ ਕਰ ਲਿਆ, ਜਿਹੜਾ ਕੋਈ ਮਾੜਾ ਮੋਟਾ ਬਚਿਆ ਉਹ ਵੀ ਕਰ ਲੇਂਗੀ। ਉਦੋਂ ਬਾਅਦ ਇਹਨੇ ਤੇਰੇ ਮਾਰਨੀ ਆ ਲੱਤ, ਜੇ ਕੋਈ ਹੋਰ ਸੋਹਣੀ ਮਿਲ ਗਈ ਨਾ ਬਾਹਰ, ਉਹਦਾ ਕਿਸੇ ਜੋਗੀ ਨਹੀਂ ਰਹਿਣਾ। ਹੁਣੇ ਗੌਰ ਕਰ ਲਾ, ਜੇ ਇੱਕ ਵਾਰੀ ਟਾਈਮ ਹੱਥੋਂ ਲੰਘ ਗਿਆ ਫਿਰ ਪਛਤਾਏਂਗੀ ਤੂੰ।
ਹਾਂ ਸੈਰੀ, ਹੁਣ ਮੈਨੂੰ ਕੁਛ ਨਾ ਕੁਛ ਤਾਂ ਕਰਨਾ ਹੀ ਪੈਣਾਗਾ। ਕਿੰਨਾ ਕੁ ਟਾਈਮ ਐ ਚੁੱਪ ਰਹੀ ਜਾਊਂਗੀ? ਹੈਂ, ਅੰਦਰ ਬੈਠੀ ਨੂੰ ਤਾਂ ਕਹਿੰਦੇ ਹੁੰਦੇ ਆ ਕੁੱਤੇ ਵੀ ਖਾਣ ਲੱਗ ਜਾਂਦੇ ਨੇਗੇ। ਕੋਈ ਗੱਲ ਨਹੀਂ, ਹੁਣ ਮੈਨੂੰ ਮਰਦੀ ਨੂੰ ਅੱਕ ਚੱਬਣਾ ਪਊ।
ਹੂੰ।
ਹੁਣ ਤਾਂ ਮੈਂ ਨਾ ਸਾਰਾ ਧਿਆਨ ਰੱਖੂੰਗੀ ਵੀ ਇਹ ਕਿੱਥੇ ਜਾਂਦਾ, ਕਿਹਦੇ ਕੋਲ ਖੜਦਾਗਾ।
ਚੱਲ। ਹਾਂ।
ਮੇਰੀ ਗੱਲ ਸੁਣ ਭੈਣ ਬਣ ਕੇ, ਦੇਖ ਤੈਨੂੰ ਵੀ ਪਤਾ ਮੈਂ ਸਾਰਾ ਤੇਰੇ ਨਾਲ ਦੁੱਖ ਸੁੱਖ ਕਰ ਲੈਂਦੀ ਆ।
ਹੂੰ। ਹਾਂ।
ਇੱਕ ਤਾਂ ਤੂੰ ਕਿਸੇ ਕੋਲ ਗੱਲ ਨਾ ਕਰੀਂ।
ਓਹੋ, ਆਪਾਂ ਅੱਜ ਦੇ ਵਰਤਦੇ ਹਾਂ, ਤੇਰੀ ਗੱਲ ਕਰੀਏ ਕਦੇ ਮੈਂ? ਇਹ ਗੱਲ ਕਰਨੀ ਨਾ ਤੂੰ ਬੇਫਿਕਰ ਹੋ ਜਾ, ਮੈਂ ਕਿਸੇ ਕੋਲੇ ਗੱਲ ਨਹੀਂ ਕਰਦੀ।
ਨਾ। ਨਾਲੇ ਮੈਂ ਤੈਨੂੰ ਐਂ ਕਹਿੰਦੀ ਆ ਭੈਣ ਬਣ ਕੇ, ਤੂੰ ਵੀ ਨਾ ਸ਼ੂਝ ਹੀ ਲੈਂਦੀ ਰਿਹਾ ਕਰ ਵੀ ਇਹ ਕਿਸੇ ਕੋਲ ਹੋਰ ਤਾਂ ਨਹੀਂ ਜਾਂਦਾ ਆਉਂਦਾ।
ਕੋਈ ਨਹੀਂ, ਮੈਂ ਵੀ ਕਰੂੰਗੀ ਪਤਾ। ਚੱਲ ਚੰਗਾ, ਹੁਣ ਮੈਂ ਜਾਂਦੀ ਹਾਂ, ਮੈਨੂੰ ਵੀ ਕਿੰਨਾ ਟਾਈਮ ਹੋ ਗਿਆ ਉਰੇ ਆਈ ਨੂੰ।
ਠੀਕ ਆ, ਚੰਗਾ। ਜਾ।
ਧਿਆਨ ਰੱਖੀ ਚੰਗਾ।
ਹਾਂ ਹਾਂ, ਜਾ। ਕੋਈ ਨਾ, ਇੱਕ ਵਾਰੀ ਮੈਨੂੰ ਪਤਾ ਲੱਗ ਜਾਣ ਦੇ ਵੀ ਇਹਦੇ ਦਿਲ 'ਚ ਕੀ ਹੈਗਾ, ਜਾਂ ਫਿਰ ਇਹ ਨਹੀਂ ਜਾਂ ਫਿਰ ਮੈਂ ਨਹੀਂ।
ਉਹ ਤੂੰ ਕਿੱਧਰ ਭਾਈ ਸ਼ਰੀ?
ਮੈਂ ਤਾਂ ਕਿਰਨਾਂ ਕੋਲੇ ਆਈ ਸੀਗੀ।
ਅੱਛਾ।
ਨਾ ਜਿਹੜੀਆਂ ਤੁਸੀਂ ਲੱਛਣ ਕਰਦੇ ਹੋ, ਚੰਗੀਆਂ ਗੱਲਾਂ ਨੇ ਇਹ?
ਲੱਛਣ ਮੈਂ ਕਿਹੜੇ ਲੱਛਣ ਕਰਤੇ?
ਨਾ ਨਾਲੇ ਕਿਰਨਾਂ ਨੂੰ ਮਗਰ ਲਾ ਰੱਖਿਆ, ਨਾਲੇ ਕਰਤਾਰੇ ਨੂੰ ਪੈਸੇ ਖਵਾਈ ਜਾਂਦੇ ਹੋਗੇ, ਚੰਗੀ ਗੱਲ ਥੋੜੀ ਆ ਇਹ।
ਮੈਂ ਕਰਤਾਰੇ ਨੂੰ ਕਿਹੜੀ ਭਾਨ ਦੇਤੀ ਉਹਨੂੰ?
ਕਾਹਨੂੰ ਨੀ ਦਿੱਤੀ ਹੈਗੀ, 3-3 ਹਜ਼ਾਰ ਦੀ ਐਨਕਾਂ, ਨਾ ਉਹਨੂੰ ਵਿਚਾਰੀ ਨੂੰ 500 ਦਾ ਸੂਟ ਵੀ ਨਹੀਂ ਸਰਦਾ ਹੈਗਾ।
ਹੁਣ ਦੋ ਤਿੰਨ ਸੂਟ ਤਾਂ ਮੈਂ ਭਾਈ ਉਹਨੂੰ ਪਹਿਲਾਂ ਦਵਾ ਕੇ ਆਇਆ ਹੈ ਨਾ, ਐਨਕਾਂ ਵਾਸਤੇ ਮੈਨੂੰ ਕੀ ਲੋੜ ਹੈ ਕਰਤਾਰੇ ਨੂੰ ਪੈਸੇ ਦੇਣ ਦੀ?
ਹਾਂ। ਮੈਨੂੰ ਨਾ ਸਾਰਾ ਕੁਝ ਪਤਾ ਲੱਗ ਗਿਆ, ਤੇ ਨਾਲੇ ਕਰਤਾਰਾ ਆਪ ਘਰੇ ਆ ਕੇ ਨਾ ਕਿਰਨਾਂ ਨੂੰ ਸਾਰਾ ਕੁਝ ਦੱਸ ਕੇ ਗਿਆ।
ਉਹ ਤਾਂ ਉਹੀ ਭਕਾਈ ਮਾਰ ਗਿਆ ਹੋਣਾ, ਮੈਂ ਉਹਨੂੰ ਪੈਸੇ ਕਿਉਂ ਦਊਂਗਾ? ਮੇਰੇ ਕਿਹੜਾ ਦੱਸ ਉਹ ਮਾਸੀ ਦਾ ਪੁੱਤ ਹੈ, ਮੈਂ ਪੈਸੇ ਦੇ।
ਇਹ ਤਾਂ ਮੈਨੂੰ ਪਤਾ ਨਹੀਂ ਵੀ ਭਕਾਈ ਉਹੀ ਮਾਰ ਗਿਆ ਜਾਂ ਕੀ ਕਰ ਗਿਆ, ਪਰ ਉਹ ਤਾਂ ਭਖੀ ਬੈਠੀ ਆ, ਰੋਣ ਹੱਕੀ ਹੋ ਰਹੀ ਆ। ਨਾਲੇ ਕਹਿੰਦੀ ਮੈਂ ਤਾਂ ਆਪਦਾ ਘਰ ਵੀ ਖਰਾਬ ਕਰਿਆ, ਨਾਲੇ ਇਹ ਵੀ ਮੇਰੇ ਨਾਲ ਐ ਕਰੀ ਜਾਂਦਾ ਹੈਗਾ।
ਉਹ ਕਾਹਨੂੰ ਕਰਦਾ ਭਾਈ, ਉਹ ਤਾਂ ਉਹੀ ਉਂਗਲ ਲਾ ਗਿਆ, ਉਹ ਜਾਂਦਾ ਜਾਂਦਾ ਸੱਟ ਗਿਆ ਹੋਣਾ ਫੂਸ।
ਤੇ ਫੋਨ ਸੱਟ ਕੇ ਗਿਆ ਸੀ।
ਨਾ ਤੈਨੂੰ ਕੀ ਕਹਿੰਦੀ ਤੀ?
ਉਹ ਤਾਂ ਐਂ ਕਹਿੰਦੀ ਸੀ, ਰੋਣ ਲੱਗ ਰਹੀ ਸੀ, ਕਹਿੰਦੀ ਮੈਂ ਘਰ ਵੀ ਖਰਾਬ ਕਰਿਆ, ਮੈਂ ਇੰਨਾ ਕੁਛ ਕੀਤਾ ਉਹਦੇ ਜੇਠ ਵਾਸਤੇ, ਵੀ ਉਹ ਵੀ ਮੇਰੇ ਨਾਲ ਚਲਾਕੀਆਂ ਕਰਦਾ ਗਾ।
ਉਹ ਕਾਹਨੂੰ ਕਰਦਾ ਭਾਈ ਚਲਾਕੀਆਂ, ਚੱਲ ਕੋਈ ਨਹੀਂ ਮੈਂ ਸਮਝਾ ਦੂੰਗਾ।
ਹੂੰ।
ਚਾਹ ਪਾਣੀ ਪੀ ਲਿਆ ਭਾਈ ਤੈਂ?
ਚਾਹ ਪਾਣੀ ਤਾਂ ਮੈਂ ਪੀਓ ਰੱਖਿਆ ਗਾ, ਮੈਂ ਤਾਂ ਵਿਚਾਰੀ ਦੀ ਇਹਦੀ ਖਬਰਸਾਰ ਲੈਣ ਆ ਜਾਂਦੀ ਹੈਗੀ, ਸਾਰਾ ਦਿਨ ਤਾਂ ਡੁਸਕ ਡੁਸਕ ਕਰੀ ਜਾਂਦੀ ਹੈਗੀ।
ਉਹ ਚੱਲ ਕੋਈ ਨਹੀਂ, ਉਹਦਾ ਮੈਨੂੰ ਪਤਾ ਹੈ। ਚੱਲ ਐ ਵੀ ਉਹਦਾ ਭਕਾਈ ਮਾਰਗਾ ਨੂੰ ਮੈਂ ਆਪੇ ਸਮਝਾ ਦੂੰਗਾ।
ਹੂੰ, ਹਾਂ, ਇਹਦੇ ਘਰ ਵਾਲੇ ਦਾ ਤਾਂ ਤੈਨੂੰ ਪਤਾ ਹੀ ਬਈ, ਜੇ ਮਾੜਾ ਮੋਟਾ ਤੇਰੇ ਨਾਲ ਕੋਈ ਖੁਸ਼ ਰਹਿੰਦੇ ਘੁੰਮ ਫਿਰ ਕੇ ਤਾਂ ਲੈ ਜਿਆ ਕਰ।
ਉਹ ਨਾ ਮੈਂ ਤਾਂ ਕਦੇ ਊਂ ਹੀ ਨਹੀਂ ਦਰਿਆਤ ਕਰੀ ਹੈਗੀ। ਚੱਲ ਮਹਾ ਭਾਈ ਇਹਨਾਂ ਦਾ ਘਰ ਵਸ ਰਿਹਾ, ਚੱਲ ਵਸਿਆ ਰਹਿਣ ਦੇ, ਚਾਰ ਪੈਸੇ ਚੱਲ ਮੈਂ ਲਾ ਦਿੰਦਾ ਪੱਲਿਓਂ ਤਾਂ ਕੋਈ ਨਹੀਂ।
ਉਹੀ ਤਾਂ ਗੱਲ ਆ ਫਿਰ,
ਹੈਂ
ਆ ਲੋਕਾਂ ਦੇ ਮੂੰਹ ਨਹੀਂ ਨਾ ਫੜੇ ਜਾਂਦੇ ਹੈਗੇ।
ਲੋਕਾਂ ਦਾ ਕੀ ਹੈ ਭਾਈ, ਲੋਕਾਂ ਨੇ ਤਾਂ ਭਕਾਈ ਮਾਰਨੀ ਹੁੰਦੀ ਹੈ, ਭਕਾਈ ਮਾਰ ਦਿੰਦੇ ਨੇ। ਹੈਂ
ਇਹ ਤਾਂ ਗੱਲ ਠੀਕ ਹੈ, ਕਰ ਲਿਓ ਮਾੜੀ ਜਿਹੀ ਗੱਲ ਜਾ ਕੇ ਉਹਦੇ ਨਾਲ।
ਚੱਲ ਕੋਈ ਨਾ ਭਾਈ ਕੋਈ ਨਾ।
ਚੰਗਾ।
ਐ ਜੇ ਮੂੰਹ ਕਰ ਰੱਖਿਆ, ਕੀ ਗੱਲ ਹੋ ਗਈ?
ਨਾ ਤੈਨੂੰ ਦੱਸ ਮੇਰਾ ਕੀ ਦੁੱਖ ਹੈਗਾ, ਜਿਵੇਂ ਮਰਜ਼ੀ ਮੂੰਹ ਰੱਖਾਂ ਮੈਂ, ਤੈਂ ਕੀ ਲੈਣਾ ਮੇਰੇ ਤੋਂ, ਪਰੇ ਛੱਡ।
ਉਹ ਨਾ ਹੋ ਕੀ ਗਿਆ, ਗੱਲ ਵੀ ਦੱਸੇਂਗੀ ਕੋਈ?
ਪਹਿਲਾਂ ਤਾਂ ਮੈਨੂੰ ਇਹ ਦੱਸ, ਕਦੇ ਮੈਂ ਤੇਰੇ ਨਾਲ ਫਰਕ ਰੱਖਿਆ? ਜਿਵੇਂ ਤੂੰ ਮੈਨੂੰ ਕਿਹਾ ਮੈਂ ਉਵੇਂ ਕਰਿਆ, ਜਿੱਥੇ ਖੜਾਇਆ ਉੱਥੇ ਖੜੀ ਆਂਗੀ, ਤੇ ਤੋਂ ਇੰਚ ਵੀ ਕਦੇ ਬਾਹਰ ਨਹੀਂ ਹੋਈ।
ਉਹ ਫਿਰ ਮੈਂ ਕਦ ਕਹਿਣਾ ਤੂੰ ਮੇਰੇ ਤੋਂ ਇੰਚ ਬਾਹਰ ਐ, ਤੂੰ ਹਰਖੀ ਕਿਵੇਂ ਫਿਰਦੀ ਐ, ਮੈਨੂੰ ਐ ਤਾਂ ਦੱਸ ਗੱਲ ਕੀ ਐ ਵਿੱਚੋਂ।
ਅੱਛਾ, ਐਂ ਕਰਦਾ ਵੀ ਜਿਵੇਂ ਇਹਨੂੰ ਤਾਂ ਕੁਛ ਪਤਾ ਹੀ ਨਹੀਂ ਹੁੰਦਾ, ਨਾਲੇ ਸਭ ਪਤਾ ਤੈਨੂੰ, ਆ ਕਾਲਿਆਂ ਤੋਂ ਚਿੱਟੇ ਨਾ ਐਵੇਂ ਨਹੀਂ ਆਏ ਤੇਰੇ।
ਮੈਨੂੰ ਲੱਗਦਾ ਕਰਤਾਰਾ ਆਇਆ ਹੋਊਗਾ। ਹੈ
ਹਾਂ ਦੇਖਿਆ, ਆ ਗਿਆ ਨਾ ਉਹੀ ਲਾਈਨ ਤੇ, ਨਾਲੇ ਪਤਾ।
ਉਹ ਮੇਰੀ ਗੱਲ ਸੁਣ, ਉਹ ਤਾਂ ਊਂ ਹੀ ਮਾਰਦਾ ਭਕਾਈ, ਮੈਂ ਉਹਨੂੰ ਕੋਈ ਢਾਹ ਵੀ ਨਹੀਂ ਦੱਸਿਆ, ਮੈਨੂੰ ਤਾਂ ਸ਼ੈਰੀ ਨੇ ਦੱਸਿਆ, ਕਹਿੰਦੀ ਉਹ ਕਰਤਾਰਾ ਆਇਆ ਸੀ, ਉਹਨੇ ਉਹ ਦੱਸ ਕੇ ਗਿਆ। ਨਾ ਮੈਂ ਐ ਦੱਸ, ਮੈਂ ਕਰਤਾਰੇ ਨੂੰ ਪੈਸੇ ਕਿਉਂ ਦਊਂਗਾ?
ਮੈਨੂੰ ਨਹੀਂ ਪਤਾ ਵੀ ਤੈਂ ਕਾਹਦੇ ਲਈ ਦਿੱਤੇ ਆ ਕਾਹਦੇ ਲਈ ਨਹੀਂ ਦਿੱਤੇ ਹੈਗੇ, ਪਰ ਮੇਰੇ ਇੱਕ ਗੱਲ ਜ਼ਰੂਰ ਖਾਨੇ 'ਚ ਪੈ ਗਈ ਵੀ ਜੋ ਮੇਰਾ ਘਰ ਖਰਾਬ ਹੋ ਰਿਹਾ ਨਾ ਤੇਰੀ ਵਜ੍ਹਾ ਕਰਕੇ ਹੋ ਰਿਹਾ।
ਮੇਰੀ ਗੱਲ ਸੁਣ ਲੈ, ਭਕਾਈ ਨਾ ਮਾਰ, ਮੈਂ ਕਦਾ ਸੁਣੀ ਜਾਂਦਾ। ਮੈਂ ਤੈਨੂੰ ਕਿਹਾ ਵੀ ਨਹੀਂ ਦਿੱਤੇ ਪੈਸੇ, ਨਹੀਂ ਦਿੱਤੇ, ਤੈਨੂੰ ਮੇਰੇ ਤੇ ਯਕੀਨ ਨਹੀਂ ਹੈਗਾ?
ਉਹ ਕੰਮ ਕਾਰ ਕੋਈ ਕਰਦਾ ਹੈ ਨਹੀਂ, ਵਿਹਲਾ ਉਹ ਰਹਿੰਦਾ, ਨਾ ਉਹਦੇ ਰੰਨ ਆ ਨਾ ਉਹਦੇ ਕੰਨ ਆਗੀ।
ਉਹ ਫਿਰ ਮੈਂ ਉਹਨੂੰ ਪੈਸੇ ਕਿਉਂ ਦਊਂਗਾ, ਮੇਰੀ ਮਾਸੀ ਦਾ ਪੁੱਤ ਆ ਉਹ।
ਹਾਂ, ਉਹ ਐਵੇਂ ਨਹੀਂ 3-3 ਹਜ਼ਾਰ ਦੀਆਂ ਐਨਕਾਂ ਲਾਉਂਦਾ ਹੈਗਾ।
ਉਹ ਮੇਰੇ ਸਾਲੇ ਦੀਆਂ 50 ਰੁਪਈਆਂ ਦੀਆਂ ਐਨਕਾਂ ਨਹੀਂ ਹੈਗੀਆਂ ਉਹ।
ਵੇ ਮੈਂ ਦੇਖੀਆਂ ਨੇਗੀਆਂ, 50 ਰੁਪਏ ਵਾਲੀ ਤੇ 3000 ਵਾਲੀ ਚੀਜ਼ ਵਿੱਚ ਫਰਕ ਨਹੀਂ ਹੈਗਾ ਕੋਈ?
ਤੂੰ ਨਾ ਚੁੱਪ ਕਰਕੇ ਚਾਹ ਬਣਾ ਦੇ, ਉਹੀ ਨਾ ਸਿਰ ਖਾ।
ਮੇਰੀ ਇੱਕ ਗੱਲ ਸੁਣ ਲਾ, ਮੈਂ ਤੇਰੇ ਲਈ ਕੀ ਨਹੀਂ ਕੀਤਾ, ਆਪਦਾ ਆਪ ਗਵਾ ਲਿਆ, ਪਰ ਤੂੰ।
ਮੇਰੀ ਗੱਲ ਸੁਣ, ਜੇ ਤੈਂ ਆਪਦਾ ਆਪ ਗਵਾ ਲਿਆ ਨਾ, ਮੈਂ ਵੀ ਤੇਰੇ ਤੋਂ ਕੁਛ ਨਹੀਂ ਲੁਕੋ ਕੇ ਰੱਖਿਆ, ਜਿਹੜੀ ਸਾਰੀ ਕਮਾਈ ਹੈ ਤੈਨੂੰ ਦਿੰਨਾ।
ਅੱਛਾ, ਮੈਨੂੰ ਤਾਂ ਕਮਾਈ ਹੀ ਦਿੱਤੀ ਆ, ਪਰ ਮੈਂ ਆਪਦੇ ਬੰਦੇ ਦੇ ਦਿਲ ਨਜ਼ਰਾਂ 'ਚ ਪਤਾ ਕਿੰਨਾ ਗਿਰ ਗਈ, ਇਹ ਵੀ ਸੋਚ ਕੇ ਚੱਲ।
ਉਹ ਮੇਰੀ ਤਾਂ ਸੁਣਦੀ ਹੋਣੀ, ਆਪਦਾ ਘੋੜਾ ਵਿੱਚ ਭਜਾ ਰੱਖਿਆ। ਮੈਂ ਤੈਨੂੰ ਕਿਹਾ ਵੀ ਮੈਂ ਪੈਸੇ ਨਹੀਂ ਦਿੱਤੇ, ਉਹ ਤਾਂ ਉਹੀ ਪਿੰਡ 'ਚ ਤਾਂ ਉਹ ਫਿਰਦਾ ਰਹਿੰਦਾ, ਗਲੀਆਂ 'ਚ ਗੇੜੇ ਕੱਢਦਾ, ਕਦੇ ਕਿਸੇ ਦੀ ਸੂਹ ਲੈ ਲਈ, ਕਦੇ ਕਿਸੇ ਦੀ ਸੂਹ ਲੈ ਲਈ।
ਕੋਈ ਗੱਲ ਨਹੀਂ, ਮੇਰੀ ਗੱਲ ਸੁਣ ਲਾ, ਅੱਜ ਤਾਂ ਮੈਂ ਦਿੰਨੀ ਆ ਛੱਡ, ਜਿੱਦਣ ਇਹ ਫੇਰ ਕਦੇ ਕੋਈ ਗੱਲ ਹੋਈ ਨਾ, ਮੈਂ ਲਿਆ ਕੇ ਤੇਰੇ ਮੂਹਰੇ ਖੜਾ ਕਰ ਦੂੰ ਉਹਨੂੰ।
ਉਹ ਤੂੰ ਕਰਾ ਦੀ, ਮੇਰੇ ਨਾਲ ਗੱਲ ਕਰਾ ਦੀ।
ਹਾਂ, ਨਾਲੇ ਤੈਨੂੰ ਵੀ ਪਤਾ ਵੀ ਉਹ ਕਿਸੇ ਗੱਲੋਂ ਟਲਦਾ ਨਹੀਂ, ਜਿਹੜੀ ਗੱਲ ਮੂੰਹ ਤੇ ਹੁੰਦੀ ਆ ਉਹ ਕਹਿ ਦਿੰਦਾਗਾ।
ਉਹਦਾ ਉਹੀ ਭਕਾਈ ਮਾਰਦਾ, ਚਾਹ ਦੀ ਘੁੱਟ ਲਿਆ ਬਣਾ ਕੇ, ਕਿੱਥੇ ਲੱਗੀ ਆ ਦਿਮਾਗ ਖਾਣ। ਚੱਲ ਇਹਦੇ ਨਾਲ ਮੈਂ ਕਰਦਾ ਕਰਤਾਰੇ ਨਾਲ ਗੱਲ ਵੀ ਕੰਜਰਾ ਤੂੰ ਮਿਲਿਆ ਹੁਣ ਮੈਨੂੰ ਮਿਲਿਆ, ਵੀ ਤੂੰ ਦੱਸ ਘਰੇ ਕੀ ਭਕਾਈ ਮਾਰ ਕੇ ਗਿਆ।